ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਸਿੰਘ ਬਰਾੜ ਵੱਲੋਂ ਚਲਾਈ ਗਈ ਨਸ਼ਾ ਮੁਕਤੀ ਜ਼ਿਲ੍ਹਾ ਫਾਜ਼ਿਲਕਾ ਦੇ ਤਹਿਤ ਫਾਜ਼ਿਲਕਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ, ਜਿਸ ਤਹਿਤ ਫਾਜ਼ਿਲਕਾ ਪੁਲਿਸ ਵੱਲੋਂ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਹੈਰੋਇਨ ਮੰਗਾਉਣ ਵਾਲੇ ਵਿਅਕਤੀ ਨੂੰ ਕਾਬੂ ਕੀਤਾ ਹੈ ਅਤੇ ਹੈਰੋਇਨ ਬਰਾਮਦ ਕੀਤੀ ਹੈ, ਜਿਸ ਦੀ ਬਾਜ਼ਾਰ ਵਿੱਚ ਕੀਮਤ ਕਰੋੜਾਂ ਰੁਪਏ ਵਿੱਚ ਆਂਕੀ ਜਾ ਰਹੀ ਹੈ। ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਫਾਜ਼ਿਲਕਾ ਪੁਲਿਸ ਦੇ ਅਧਿਕਾਰੀਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਜੀ ਆਈਪੀਐਸ, ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਡੀਆਈਜੀ ਫਿਰੋਜ਼ਪੁਰ ਰੇਂਜ ਜੀ ਦੀ ਦਿਸ਼ਾ ਨਿਰਦੇਸ਼ ਤੇ ਯੋਗ ਅਗਵਾਈ ਹੇਠ ਜ਼ਿਲ੍ਹਾ ਫਾਜ਼ਿਲਕਾ ਦੇ ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੀ ਯੋਗ ਰਹਿਨੁਮਾਈ ਹੇਠ ਸਾਡੀ ਸੀਆਈਏ 2 ਦੀ ਟੀਮ, ਇੰਸਪੈਕਟਰ ਪਿੰਦਰਪਾਲ ਸਿੰਘ ਤੇ ਉਸ ਦੀ ਟੀਮ ਨੂੰ ਉਸ ਵੇਲੇ ਬੜੀ ਵੱਡੀ ਕਾਮਯਾਬੀ ਮਿਲੀ, ਜਦੋਂ ਸੀਆਈਏ 2 ਦੀ ਪੁਲਿਸ ਪਾਰਟੀ ਗਸ਼ਤ ਦੌਰਾਨ ਪਿੰਡ ਸੁਖੇਰਾ ਬੋਦਲਾ ਤੋਂ ਫੱਤੂ ਵਾਲੇ ਨੂੰ ਜਾ ਰਹੀ ਸੀ, ਤਾਂ ਸੁਖੇਰਾ ਬੋਦਲਾ ਦੀ ਹੱਦ ਦੇ ਵਿੱਚ ਇਹਨਾਂ ਨੂੰ ਮਨਪ੍ਰੀਤ ਸਿੰਘ ਉਰਫ ਮਨੀ ਵਾਸੀ ਹਜ਼ਾਰਾ ਰਾਮ ਸਿੰਘ ਵਾਲਾ ਪਾਸੋਂ 1 ਕਿਲੋ ਹੈਰੋਇਨ ਬਰਾਮਦ ਹੋਈ, ਜਿਹਦੇ ਸਬੰਧ ਵਿੱਚ ਮੁਕੱਦਮਾ ਨੰਬਰ 26 ਅਧੀਨ ਧਾਰਾ 21 ਸੀ ਐਨਡੀਪੀਐਸ ਐਕਟ ਥਾਣਾ ਸਦਰ ਜਲਾਲਾਬਾਦ ਦਰਜ ਰਜਿਸਟਰ ਕਰਕੇ ਦੋਸ਼ੀ ਨੂੰ ਹਸਬ ਜਾਬਤਾ ਅਨੁਸਾਰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਸ ਮੁਕੱਦਮੇ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਇਹ ਬੰਦਾ ਮਨਪ੍ਰੀਤ ਮਨੀ ਤੇ ਇਸ ਦੇ ਆਪਣੇ ਹੋਰ ਸਾਥੀ ਪ੍ਰਿੰਸ ਤੇ ਜੌਨੀ, ਦੋਨੇ ਉਹ ਵੀ ਹਜ਼ਾਰਾ ਰਾਮ ਸਿੰਘ ਦੇ ਜਿਹੜੇ ਹੈ, ਇਹਨਾਂ ਨੇ ਰਲ ਕੇ ਕੁਝ ਦਿਨ ਪਹਿਲਾਂ ਪਾਕਿਸਤਾਨ ਤੋਂ ਡਰੋਨ ਰਾਹੀਂ ਕਰੀਬ 7.5 ਕਿਲੋ ਦੇ ਲਾਗੇ ਅਫੀਮ ਜਿਹੜੀ ਆ, ਆਪਣੇ ਹੈਰੋਇਨ ਬਰਾਮਦ ਕਰਾਈ, ਆਪਣੇ ਮੰਗਵਾਈ ਸੀ। ਜਿਹੜੀ ਇਹ ਹੈਰੋਇਨ ਸੀ, ਇਹਦੇ ਵਿੱਚੋਂ 5 ਕਿਲੋ 730 ਗ੍ਰਾਮ ਹੈਰੋਇਨ ਜਿਹੜੀ ਹੈ, ਉਹ ਆਲਰੇਡੀ ਪਹਿਲਾਂ ਹੀ ਐਸਐਸਓਸੀ ਫਾਜ਼ਿਲਕਾ ਵੱਲੋਂ ਬਰਾਮਦ ਕੀਤੀ ਗਈ ਸੀ, ਪਰੰਤੂ ਉਹਦੇ ਵਿੱਚ ਕਿਸੇ ਮੁਲਜ਼ਮ ਬਾਰੇ ਪਤਾ ਨਹੀਂ ਸੀ ਲੱਗਾ। ਮੁਲਜ਼ਮ ਨੇ ਦੌਰਾਨੇ ਪੁੱਛਗਿੱਛ ਇਸ ਮੁਕੱਦਮਾ ਵਿੱਚ ਦੱਸਿਆ ਕਿ ਅਸੀਂ ਤਿੰਨਾਂ ਨੇ, ਮਨਪ੍ਰੀਤ ਮਨੀ, ਪ੍ਰਿੰਸ ਤੇ ਜੋਨੀ, ਰਲ ਕੇ ਪਾਕਿਸਤਾਨ ਤੋਂ ਇਹ ਡਰੋਨ ਰਾਹੀਂ ਹੈਰੋਇਨ ਮੰਗਾਈ ਸੀ, ਜਿਹਦੇ ਵਿੱਚੋਂ ਬਾਕੀ ਫੜੀ ਗਈ। ਇਹ ਜਿਹੜੀ ਸੀ ਇਹਦੇ ਹਿੱਸੇ ਆਈ ਸੀਗੀ, ਇਹ ਇਹਦੇ ਕੋਲ ਰਿਕਵਰ ਹੋ ਚੁੱਕੀ ਹੈ। ਮੁਕੱਦਮਾ ਦੇ ਵਿੱਚ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ, ਉਹ ਅਸੀਂ ਲੱਭ ਰਹੇ ਹਾਂ।
ਜੀ।
ਸਰ, ਇਸ ਮੁਜਰਮ ਦੇ ਉੱਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ?
ਨਹੀਂ, ਇਹ ਤੇ ਹੋਰ ਪਹਿਲਾਂ ਕੋਈ ਮੁਕੱਦਮਾ ਦਰਜ ਹੋਣ ਸੰਬੰਧੀ ਕੋਈ ਸੂਚਨਾ ਨਹੀਂ ਮਿਲੀ।
ਇਹ ਸਰ ਕਿੱਥੇ ਦਾ ਵਾਸੀ ਹੈ ਇਹ?
ਇਹ ਹਜ਼ਾਰਾ ਰਾਮ ਸਿੰਘ ਵਾਲਾ, ਥਾਣਾ ਸਦਰ ਜਲਾਲਾਬਾਦ।
ਕਿੰਨੀ ਕੁ ਉਮਰ ਹੈ ਸਰ ਮੁਜਰਮ ਦੀ?
ਇਹਦੀ ਉਮਰ ਹੋਊਗੀ ਕਰੀਬ 25 ਕੁ ਸਾਲ ਹੈ।
ਹਾਂ,
ਕਰੀਬ 23 ਤੋਂ 24 ਸਾਲ ਇੱਥੇ ਕੀ ਉਮਰ ਹੈ ਇਹਦੀ।
ਇਹ ਸਰ ਕਿਵੇਂ ਮੰਗਵਾਈ ਸੀ ਇਹਨੇ? ਕੋਈ WhatsApp ਦੁਆਰਾ ਮੰਗਵਾਈ ਸੀ ਕਿ ਇਹਨੂੰ ਕਾਲ ਵਗੈਰਾ ਕੋਈ ਕੀਤੀ ਗਈ ਸੀ?
ਇਹਨਾਂ ਨੇ ਆਪਣੇ ਮੋਬਾਈਲ ਦੇ ਉੱਤੇ ਵਰਚੁਅਲ ਨੰਬਰ ਬਣਾਏ ਆ। ਉਹਨਾਂ ਨੰਬਰਾਂ ਰਾਹੀਂ ਜਿਹੜਾ ਇਹ, ਜਿਹਨੂੰ ਸੈਕੰਡ ਲਾਈਨ ਨੰਬਰ ਵੀ ਕਹਿ ਦਿੰਦੇ, ਉਹਨਾਂ ਨੰਬਰਾਂ ਰਾਹੀਂ ਇਹ ਪਾਕਿਸਤਾਨ ਦੇ ਸਮਗਲਰਾਂ ਨਾਲ ਗੱਲ ਕਰਦੇ ਸੀ। ਉਹਨਾਂ ਨਾਲ ਗੱਲ ਕਰਾ ਕੇ ਇਧਰੋਂ ਇਹ ਲੋਕੇਸ਼ਨ ਭੇਜਦੇ ਸੀ, ਉਧਰੋਂ ਉਹ ਸਮਾਨ ਭੇਜ ਦਿੰਦੇ ਸੀ ਡਰੋਨ ਰਾਹੀਂ। ਇਹ ਇਹਨਾਂ ਦੀ ਜਿਹੜੀ ਹੈਰੋਇਨ ਮੰਗਾਉਣ ਦੀ ਮੋਡਸ ਆਪਰੈਂਡੀ ਸੀ।
ਇਹ ਪਹਿਲਾਂ ਵੀ ਸਰ ਇਹਨਾਂ ਨੇ ਕੋਈ ਮੰਗਾਈ ਗਈ ਇੱਥੇ?
ਇਹ ਹਾਲੀ ਪੁੱਛਗਿੱਛ ਦਾ ਵਿਸ਼ਾ ਜੀ, ਇਹਨਾਂ ਦੀ ਤਫਤੀਸ਼ ਕਰ ਰਹੇ ਹਾਂ। ਜੇ ਕੋਈ ਹੋਰ ਗੱਲ ਨਿਕਲੀ ਫਿਰ ਤੁਹਾਨੂੰ ਜ਼ਰੂਰ ਦੱਸਾਂ।
ਇਹ ਅੱਗੇ ਕਿੱਥੇ ਸਪਲਾਈ ਕੀਤੀ ਜਾਣੀ ਸੀ ਜੀ?
ਮਕਾਨ ਢਾਏ ਜਾ ਰਹੇ ਨੇ, ਇਹਨਾਂ ਦੇ ਉੱਪਰ ਵੀ ਕੋਈ ਪ੍ਰਾਪਰਟੀ ਦਾ ਵੀ ਇਸ ਤਰ੍ਹਾਂ ਦਾ ਕੋਈ ਕਾਰਵਾਈ ਹੋਏਗੀ?
ਬਿਲਕੁਲ ਜੀ, ਜੋ ਜਾਬਤਾ ਦੇ ਵਿੱਚ ਜੋ ਵੀ ਗੱਲ ਹੋਈ ਉਹ ਬਿਲਕੁਲ ਕੀਤੀ ਜਾਊਗੀ। ਜਿਹੜੀ ਇਹਨਾਂ ਨੇ ਅਜਿਹੇ ਧੰਦਿਆਂ ਤੋਂ ਪ੍ਰਾਪਰਟੀ ਬਣਾਈ ਹੋਊਗੀ, ਉਹਨੂੰ 68 ਐਫ ਤਹਿਤ ਜਿਹੜੀ ਆ ਕੰਪੀਟੈਂਟ ਅਥਾਰਟੀ ਨੂੰ ਭੇਜ ਕੇ ਸੀਜ਼ ਵੀ ਕਰਾਇਆ ਜਾਊਗਾ।
ਸਰ, ਅੱਗੇ ਕਿੱਥੇ ਸਪਲਾਈ ਕੀਤੀ ਜਾਣੀ ਸੀ ਜੀ?
ਇਹ ਜਾਂਚ ਦਾ ਵਿਸ਼ਾ ਜੀ, ਇਹ ਤਫਤੀਸ਼ ਦਾ ਵਿਸ਼ਾ ਹੈ, ਇਹ ਅਸੀਂ ਤੁਹਾਡੇ ਕੋਲ ਸ਼ੇਅਰ ਨਹੀਂ ਕਰ ਸਕਦੇ। ਸਾਡੀ ਇਹਦੇ ਨਾਲ ਇਨਵੈਸਟੀਗੇਸ਼ਨ ਪ੍ਰਭਾਵਿਤ ਹੋ ਸਕਦੀ ਹੈ।
ਜੀ।
ਸਰ, ਨੌਜਵਾਨ ਸਾਹਮਣੇ ਆਏ ਨੇ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦਿਓਗੇ?
ਅਸੀਂ ਤੇ ਆਪ ਦੇ ਮਾਧਿਅਮ ਰਾਹੀਂ ਸਾਰੀ ਨੌਜਵਾਨ ਪੀੜ੍ਹੀ, ਬਾਕੀ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਜਿਹੇ ਮਾੜੇ ਧੰਦੇ ਛੱਡ ਕੇ ਚੰਗੇ ਕੰਮ ਕਰੋ, ਜਿਹਦੇ ਨਾਲ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਨਾਮ ਰੌਸ਼ਨ ਹੋਵੇ, ਤੁਹਾਡੇ ਤੇ ਤੁਹਾਡੇ ਦੇਸ਼ ਦਾ ਜਿਹੜਾ ਹੈ ਭਵਿੱਖ ਵਧੀਆ ਹੋਵੇ।
ਕਾਰਨ ਕੀ ਮੰਨਦੇ ਹੋ ਸਰ, ਲੋਕ ਜਿਹੜੇ ਨੌਜਵਾਨ ਨੇ ਇਸ ਨਸ਼ੇ ਦੇ ਕਾਰੋਬਾਰ ਵੱਲ ਜਾ ਰਹੇ ਨੇ, ਕੀ ਕਾਰਨ ਮੰਨਿਆ ਜਾਂਦਾ ਪੁਲਿਸ ਵੱਲੋਂ ਜੀ?
ਐਕਚੁਅਲੀ ਤਾਂ ਕੀ ਹੈ ਕਿ ਨਸ਼ਿਆਂ ਦੇ ਵਿੱਚ ਜਿਹੜਾ ਥੋੜੀ ਮਿਹਨਤ ਕਰਨ ਦੇ ਨਾਲ ਜ਼ਿਆਦਾ ਪੈਸੇ ਬਚਦੇ ਆ, ਨੌਜਵਾਨ ਜਿਹੜੇ ਆ ਉਹ ਜਲਦੀ ਅਮੀਰ ਹੋਣ ਦੀ ਲਾਲਸਾ ਦੇ ਵਿੱਚ ਇਸ ਗਲਤ ਧੰਦੇ ਦੇ ਵਿੱਚ ਫਸ ਜਾਂਦੇ ਆ।
ਸਰ, ਜੇ ਇਹਦੀ ਮਾਰਕੀਟ ਵੈਲਿਊ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਮਾਰਕੀਟ ਵੈਲਿਊ ਹੈ ਜੀ ਇਹਦੀ ਇੰਟਰਨੈਸ਼ਨਲ ਦੇ ਵਿੱਚ?
ਕਰੀਬ 4 ਕਰੋੜ ਜਿਹੜੀ ਇੰਟਰਨੈਸ਼ਨਲ ਮਾਰਕੀਟ ਜਿਹੜੀ ਅਸੀਂ ਅਖਬਾਰਾਂ 'ਚ ਸੁਣ ਰਹੇ ਹਾਂ ਜਾਂ ਟੀਵੀ ਤੇ ਸੁਣ ਰਹੇ ਹਾਂ, ਉਹ ਬਣਦੀ।
Thank you sir.
ਕਿੰਨੇ ਆਰੋਪੀ ਸਰ ਹੋਏ ਆ ਗ੍ਰਿਫਤਾਰ?
ਇਹਦੇ ਵਿੱਚ ਇੱਕ ਆਰੋਪੀ ਗ੍ਰਿਫਤਾਰ ਹੋਇਆ ਜੀ।
ਕਿਹੜੀ ਕਿਹੜੀ ਸਰ ਧਾਰਾ ਲਾਈ ਗਈ ਹੈ?
21C NDPS act.
ਬਾਕੀ ਹੋਰ ਪੜਤਾਲ ਜਾਰੀ ਹੈ ਜੀ?
ਬਿਲਕੁਲ, ਤਫਤੀਸ਼ ਜਾਰੀ ਹੈ ਜੀ। ਜੇ ਕੋਈ ਹੋਰ ਨਵੀਂ ਗੱਲ ਆਈ ਤੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਕੋਈ ਡਰੱਗ ਮਨੀ ਵੀ ਬਰਾਮਦ ਹੋਈ ਹੈ ਜੀ?
ਨਹੀਂ, ਇਹ 'ਚ ਕੋਈ ਡਰੱਗ ਨਹੀਂ।
ਕੋਈ ਹਥਿਆਰ ਵਗੈਰਾ ਜੀ?
ਨਹੀਂ ਜੀ।
ਕੋਈ ਮੋਬਾਈਲ ਵਗੈਰਾ ਵੀ ਬਰਾਮਦ ਕੀਤਾ ਗਿਆ ਇਹਦੇ ਕੋਲੋਂ?
ਹਾਂ, ਮੋਬਾਈਲ ਹੈਗਾ ਜੀ।
ਇਹਨੂੰ ਸਰ ਗ੍ਰਿਫਤਾਰ ਕਿੱਥੋਂ ਕੀਤਾ ਗਿਆ ਸੀ?
ਸੁਖੇਰਾ ਬੋਦਲਾ, ਬਹਾਦਰ ਰਕਬਾ ਜੀ।
Thank you sir. ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।